ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ ਆਪਾਂ ਨੂੰ ਜਲੇਬੀਆਂ ਬਾਰੇ। ਸੋ ਵੀਰ ਕਹਿੰਦਾ ਸੀਗਾ ਵੀ ਜੀ ਤੁਸੀਂ ਜਲੇਬੀਆਂ ਬਣਾ ਕੇ ਦਿਖਾਇਓ। ਅੱਜ ਫਿਰ ਤੁਹਾਨੂੰ ਆਪਾਂ ਨੇ ਹਲਵਾਈ ਸਟਾਈਲ ਆਪਾਂ ਘਰੇ ਜਲੇਬੀਆਂ ਕਿਵੇਂ ਬਣਾ ਸਕਦੇ ਹਾਂ, ਉਹ ਤੁਹਾਨੂੰ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਇਹਨ ਪੂਰੀਆਂ ਕੁਰਕਰੀਆਂ ਕੁਰਕਰੀਆਂ ਗਰਮਾ ਗਰਮ ਜਲੇਬੀਆਂ ਬਣਾ ਕੇ ਦਿਖਾਉਂਦੇ ਆ ਜੀ ਕਿਵੇਂ ਬਣਦੀਆਂ ਏ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਗਰਮਾ ਗਰਮ ਜਲੇਬੀਆਂ। ਜਲੇਬੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਮੈਦਾ, ਠੀਕ ਹੈ ਜੀ। ਇੱਥੇ ਮੈਂ 2 ਕੱਪ ਹੈ ਜਿਹੜਾ ਮੈਦਾ ਉਹ ਲੈ ਲਿਆ ਏ। ਤੇ ਮੈਂ ਤੁਹਾਨੂੰ ਇਹਦਾ ਮੈਜਰਮੈਂਟ ਜਿਹੜਾ ਦੱਸ ਦਿੰਦਾ। ਜੇ ਤੁਸੀਂ 1 ਕਿਲੋ ਖੰਡ ਦੀਆਂ ਜਲੇਬੀਆਂ ਬਣਾ ਰਹੇ ਹੋ ਤਾਂ ਤੁਹਾਨੂੰ ਉਹਦੇ ਵਾਸਤੇ 450 ਗ੍ਰਾਮ ਜਿਹੜਾ ਮੈਦਾ ਉਹ ਚਾਹੀਦਾ ਹੋਊਗਾ, ਠੀਕ ਹੈ ਜੀ। 1 ਕਿਲੋ ਖੰਡ ਦੀਆਂ ਜਲੇਬੀਆਂ ਬਣਾਉਣ ਵਾਸਤੇ 450 ਗ੍ਰਾਮ ਤੁਸੀਂ ਮੈਦਾ ਲੈ ਲੈਣਾ ਏ। ਤੇ ਲਓ ਜੀ, ਇੱਥੇ ਮੈਦਾ ਚਾਹੀਦਾ ਆਪਾਂ ਨੂੰ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਰੰਗ ਕਾਟ, ਠੀਕ ਹੈ ਜੀ। ਇਹਨੂੰ ਰੰਗ ਕਾਟ ਕਹਿ ਦਿੰਦੇ ਆ, ਇਹਦੇ ਨਾਲ ਜਲੇਬੀਆਂ ਬਣਦੀਆਂ, ਠੀਕ ਹੈ ਜੀ। ਜਿਹੜਾ ਮੈਦਾ ਇਹ ਨਾਲ ਨਰਮ ਕੀਤਾ ਜਾਂਦਾ ਏ ਤੇ ਇਹ ਵੀ ਕਰਿਆਨੇ ਦੀ ਦੁਕਾਨ ਤੋਂ ਮਿਲਦਾ ਏ। ਤੇ ਜੇ ਤੁਸੀਂ ਕਈ ਵਾਰ ਆਪਣੇ ਕਿਚਨ ਦੇ ਵਿੱਚ ਇਹ ਰੱਖਣਾ, ਠੀਕ ਹੈ ਜੀ, ਤਾਂ ਬੱਚਿਆਂ ਦੀ ਪਹੁੰਚ ਤੋਂ ਤੁਹਾਨੂੰ ਦੂਰ ਰੱਖਣਾ ਪੈਣਾ ਇਹ। ਤੇ ਮੈਂ ਇਸ ਕਰਕੇ ਦੱਸ ਰਿਹਾ ਨਾ, ਕਈ ਵਾਰ ਆਪਣੀ ਰਸੋਈ ਦੇ ਵਿੱਚ ਜਾਂ ਵਿਆਹ ਸ਼ਾਦੀਆਂ ਦੇ ਵਿੱਚ ਘਰੇ ਬਚ ਜਾਂਦਾ ਏ, ਤਾਂ ਰੰਗ ਕਾਟ ਹੈ ਜਿਹੜਾ ਮਸਾਲਾ ਥੋੜ੍ਹਾ ਤੇਜ਼ ਹੁੰਦਾ, ਇਹਨੂੰ ਬੱਚਿਆਂ ਦੀ ਪਹੁੰਚ ਤੋਂ ਹਮੇਸ਼ਾ ਦੂਰ ਰੱਖੋ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਜਲੇਬੀਆਂ ਵਾਲਾ ਕਲਰ, ਠੀਕ ਹੈ ਜੀ। ਤੇ ਇਹ ਹੈਗਾ ਜੀ ਨਿੰਬੂ ਦਾ ਸੱਤ, ਜਾਂ ਤੁਹਾਨੂੰ ਨਿੰਬੂ ਦਾ ਸੱਤ ਚਾਹੀਦਾ ਹੋਊਗਾ ਜਲੇਬੀਆਂ ਨੂੰ ਖੱਟੀਆਂ ਕਰਨ ਵਾਸਤੇ, ਜਾਂ ਫਿਰ ਚਾਹੀਦੀ ਟਾਟਰੀ। ਤੁਸੀਂ ਇਹ ਦੋਨਾਂ ਮਾ ਤੋਂ ਕੋਈ ਵੀ ਚੀਜ਼ ਵਰਤ ਸਕਦੇ ਹੋ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਬੇਕਿੰਗ ਸੋਡਾ, ਠੀਕ ਹੈ ਜੀ। ਆਹ ਦੇਖੋ, ਜਿਹੜਾ ਕਿ ਮੈਂ ਕੰਚ ਦੀ ਡੱਬੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਏ, ਆਪਾਂ ਬੇਕਿੰਗ ਸੋਡਾ ਵਰਤੂਗੇ। ਤੇ ਜਿਹੜੀ ਟਾਟਰੀ ਹੈ ਜਾਂ ਨਿੰਬੂ ਦਾ ਸੱਤ ਹੈ ਜਾਂ ਤੁਸੀਂ ਫਟਕੜੀ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਇਹਨੂੰ ਤੁਸੀਂ ਥੋੜ੍ਹੀ ਜਿਹੀ ਨੂੰ ਪਾਣੀ ਦੇ ਵਿੱਚ ਘੋਲ ਲੈਣਾ, ਠੀਕ ਹੈ ਜੀ, ਗਰਮ ਪਾਣੀ ਦੇ ਵਿੱਚ। ਆਹ ਦੇਖੋ, ਇੰਨਾ ਕੁ ਪੀਸ ਮੈਂ ਇਹ ਗਰਮ ਪਾਣੀ 'ਚ ਘੋਲ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਚੁਟਕੀ ਭਰ, ਆਹ ਦੇਖ ਲਓ, ਠੀਕ ਹੈ ਜੀ, ਮੈਂ ਤੁਹਾਨੂੰ ਹੱਥ ਪਰ ਪਾ ਕੇ ਦਿਖਾਉਂਦਾ। 2 ਕੱਪ ਆਪਣੇ ਕੋਲ ਮੈਦਾ ਏ। ਤੇ ਜੇ ਤੁਸੀਂ 400 450 ਗ੍ਰਾਮ ਮੈਦਾ ਲੈ ਰਹੇ ਹੋ ਤਾਂ ਰੰਗ ਕਾਟ ਤੁਸੀਂ ਇਹ ਤੋਂ ਡਬਲ ਕਰ ਲੈਣਾ, ਤੇ ਨਹੀਂ 2 ਕੱਪ ਦੇ ਵਿੱਚ ਇੰਨਾ ਕੁ ਰੰਗ ਕਾਟ ਬਹੁਤ ਹੈ ਜੀ। ਇਹ ਆਪਾਂ ਨੇ ਮੈਦੇ ਦੇ ਵਿੱਚ ਪਾ ਲੈਣਾ ਏ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਟਾਟਰੀ ਵਾਲਾ ਜਾਂ ਫਟਕੜੀ ਵਾਲਾ ਪਾਣੀ, ਠੀਕ ਹੈ ਜੀ, ਆਹ ਦੇਖੋ ਇੰਨਾ ਕੁ ਆਪਾਂ ਨੇ ਘੋਲ ਕੇ ਰੱਖੀ ਤੀ ਨਾ ਟਾਟਰੀ, ਉਹ ਆਪਾਂ ਨੇ ਇਹਦੇ ਵਿੱਚ ਪਾ ਲੈਣਾ।
ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਉਣਾ ਪਾਣੀ। ਤੇ ਪਾਣੀ ਲੈਣਾ, ਜੇ ਤੁਸੀਂ ਗਰਮੀ ਦੇ ਵਿੱਚ ਬਣਾ ਰਹੇ ਹੋ ਜਲੇਬੀਆਂ ਤਾਂ ਪਾਣੀ ਨੋਰਮਲ ਲੈ ਲਿਓ, ਤੇ ਜੇ ਸਰਦੀ ਵਿੱਚ ਬਣਾ ਰਹੇ ਹੋ ਤਾਂ ਥੋੜ੍ਹਾ ਜਿਹਾ ਪਾਣੀ ਤੁਸੀਂ ਲੈਣਾ ਕੋਸਾ, ਠੀਕ ਹੈ ਜੀ, ਗਰਮ ਪਾਣੀ। ਤੇ ਲਓ ਜੀ, ਪਹਿਲਾਂ ਪਾਣੀ ਜਿਹੜਾ ਤੁਸੀਂ ਘੱਟ ਪਾਉਣਾ, ਤੇ ਇਹਨੂੰ ਹੁਣ ਆਪਾਂ ਕਰਦੇ ਹਾਂ ਮਿਕਸ। ਪਹਿਲਾਂ ਨਾਲ ਦੇ ਨਾਲ ਪਾਣੀ ਪਹਿਲਾਂ ਤੁਸੀਂ ਘੱਟ ਪਾਉਣਾ, ਫਿਰ ਦੇਖ ਕੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਓ, ਤੇ ਇਹਨੂੰ ਆਪਾਂ ਫੇਰ ਘੋਲੂਗੇ, ਕਿਉਂਕਿ ਪਾਣੀ ਹੈ ਨਾ ਜਿਹੜਾ ਪਹਿਲਾਂ ਘੱਟ ਪਾਉਣਾ ਏ। ਜੇ ਪਹਿਲਾਂ ਜ਼ਿਆਦਾ ਪਾਣੀ ਪਾ ਲਿਆ ਨਾ, ਫਿਰ ਇਹਦੇ ਵਿੱਚ ਗੱਠਾਂ ਬਣ ਜਾਂਦੀਆਂ ਏ, ਤੇ ਪਾਣੀ ਥੋੜ੍ਹਾ ਥੋੜ੍ਹਾ ਦੇਖ ਕੇ ਪਾਉਣਾ। ਤੇ ਲਓ ਜੀ, ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਲੂੰਗੇ, ਯਾਨੀ ਮਦਾਨੀ ਦੇ ਵਿੱਚ ਗੱਠਾਂ ਨਹੀਂ ਪੈਣੀਆਂ ਚਾਹੀਦੀਆਂ। ਜੇ ਮਦਾਨੀ ਦੇ ਵਿੱਚ ਗੱਠਾਂ ਪੈ ਗਈਆਂ, ਜਦੋਂ ਆਪਾਂ ਜਲੇਬੀਆਂ ਬਣਾਉਂਗੇ ਨਾ, ਫਿਰ ਉਸ ਟਾਈਮ 'ਤੇ ਆਪਾਂ ਨੂੰ ਇਹ ਤੰਗ ਕਰੂੰਗੀਆਂ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਂਦੇ ਹਾਂ, ਕਿਉਂਕਿ ਮਦਾਨੀ ਆ ਜਿਹੜੀ ਆਪਾਂ ਨੇ ਥੋੜ੍ਹੀ ਜਿਹੀ ਗਾੜ੍ਹੀ ਬਣਾਉਣੀ ਆ, ਠੀਕ ਹੈ ਜੀ। ਜੇ ਜ਼ਿਆਦਾ ਪਤਲੀ ਮਦਾਨੀ ਬਣਾ ਲੂੰਗੇ ਨਾ, ਫਿਰ ਜਲੇਬੀਆਂ ਜਿਹੜੀਆਂ ਉਹ ਸਹੀ ਨਹੀਂ ਬਣਨੀਆਂ। ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਇਹ ਘੋਲ ਲੈਣਾ ਏ। ਆਹ ਦੇਖੋ, ਹਲੇ ਇਹ ਗਾੜ੍ਹਾ ਹੈ ਨਾ, ਜਦੋਂ ਇਹ 5-7 ਮਿੰਟ 10 ਮਿੰਟ ਰੈਸਟ ਕਰੂੰਗਾ ਨਾ, ਤਾਂ ਉਸ ਤੋਂ ਬਾਅਦ ਇਹਨੇ ਬਿਲਕੁਲ ਜਿਹੜਾ ਉਹ ਸੈੱਟ ਹੋ ਜਾਣਾ ਏ। ਤੇ ਲਓ ਜੀ, ਇਹਨੂੰ ਘੋਲ ਕੇ ਹੁਣ ਆਪਾਂ ਇੱਦਾਂ ਹੀ 10-15 ਮਿੰਟ ਵਾਸਤੇ ਰੱਖ ਦਿੰਦੇ ਹਾਂ। ਜਦੋਂ ਤੱਕ ਆਪਣੀ ਮਦਾਨੀ ਰੈਸਟ ਕਰਦੀ ਆ, ਆਪਾਂ ਬਣਾ ਲੈਂਦੇ ਹਾਂ ਚਾਸਣੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਚਾਸਣੀ। ਮੈਂ ਇੱਥੇ 2 ਕੱਪ ਮੈਦੇ ਦੇ ਲਏ ਆ, ਤੇ 4 ਕੱਪ ਹੈ ਜਿਹੜੇ ਮੈਂ ਆਪਣੇ ਮੇਜਰਮੈਂਟ ਨਾਲ ਪਾ ਲੂੰਗਾ ਚੀਨੀ ਦੇ। ਤੇ ਲਓ ਜੀ, ਆਪਾਂ ਨੇ 4 ਕੱਪ ਚੀਨੀ ਦੇ ਪਾ ਲਏ ਇੱਥੇ, ਤੇ 4 ਕੱਪਾਂ ਦੇ ਵਿੱਚ 1.5 ਕੱਪ ਤੁਸੀਂ ਪਾਣੀ ਦਾ ਪਾਉਣਾ ਏ। ਤੇ ਲਓ ਜੀ, 1.5 ਕੱਪ ਆ ਜਿਹੜਾ ਆਪਾਂ ਪਾਣੀ ਦਾ ਪਾ ਲੂੰਗੇ। ਆ ਲਓ ਜੀ, ਤੇ ਹੁਣ ਆ ਜਿਹੜੀ ਆਪਾਂ ਗੈਸ ਬਾਲ ਲੂੰਗੇ। ਤੇ ਲਓ ਜੀ, ਗੈਸ ਆਪਾਂ ਨੇ ਬਾਲ ਲਈ ਆ। ਤੇ ਜਦੋਂ ਤੱਕ ਚੀਨੀ ਘੁਲਦੀ ਨਹੀਂ ਹੈਗੀ, ਠੀਕ ਹੈ ਜੀ, ਚੀਨੀ ਮੈਲਟ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਜੋ ਵੀ ਤੁਹਾਡੇ ਕੋਲ ਝਾਰਨੀ ਜਾਂ ਪਲਟਾ ਹੋਇਆ, ਤੁਸੀਂ ਚਲਾਉਣਾ ਬੰਦ ਨਹੀਂ ਕਰਨਾ, ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਖੰਡ ਆ ਜਿਹੜੀ ਚੀਨੀ ਆ ਉਹ ਥੱਲੇ ਲੱਗ ਜਾਂਦੀ ਆ ਤੇ ਚਾਸਣੀ ਆ ਜਿਹੜੀ ਲਾਲ ਹੋ ਜਾਂਦੀ ਆ। ਤੇ ਲਓ ਜੀ, ਖੰਡ ਨੂੰ ਹੁਣ ਆਪਾਂ ਲੈਂਦੇ ਆ ਘੋਲ। ਚੀਨੀ ਆ ਜਿਹੜੀ ਆਪਣੀ ਮੈਲਟ ਹੋ ਚੁੱਕੀ ਆ, ਤੇ ਨਾਲੇ ਚਾਸਣੀ ਨੂੰ ਉਬਾਲੀ ਵੀ ਆ ਚੁੱਕੀ ਆ। ਤੇ ਹੁਣ ਆਪਾਂ ਨੇ ਇਹ 3-4 ਮਿੰਟ ਜਿਹੜੀ ਪਕਾਉਣੀ ਆ, ਤੇ 3-4 ਮਿੰਟ 'ਚ ਜਿਹੜੀ ਚਾਸਣੀ ਆਪਣੀ ਬਣ ਕੇ ਐਨ ਤਿਆਰ ਹੋ ਜੂਗੀ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਹਲਵਾਈ ਸਟਾਈਲ ਜਲੇਬੀਆਂ ਗਰਮਾ ਗਰਮ ਘਰੇ ਕਿਵੇਂ ਬਣਾ ਸਕਦੇ ਆ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਚਾਸਣੀ ਬਣ ਕੇ ਆਪਣੀ ਰੈਡੀ ਆ ਜੀ। ਇਹ ਚਾਸਣੀ ਦੀ ਆਪਾਂ ਨੇ ਜ਼ਿਆਦਾ ਤਾਰ ਨਹੀਂ ਬਣਾਉਣੀ, ਤੇ ਜਦੋਂ ਹਲਕੀ ਜਿਹੀ ਇਹ ਚਿਪਚਿਪੀ ਜਿਹੀ ਹੋ ਗਈ ਨਾ, ਠੀਕ ਹੈ ਜੀ, ਐਦਾਂ ਦੀ ਹੋਣ ਲੱਗ ਗਈ, ਤੁਸੀਂ ਆਹ ਦੇਖ ਸਕਦੇ ਹੋ, ਤੇ ਚਾਸਣੀ ਆਪਣੀ ਰੈਡੀ ਆ ਜੀ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਬੰਦ।
ਤੇ ਅਗਲਾ ਪ੍ਰੋਸੈਸ ਕਰਦੇ ਹਾਂ ਸ਼ੁਰੂ। ਹੁਣ ਕਰਦੇ ਹਾਂ ਆਪਾਂ ਮਦਾਨੀ ਦੀ ਸੈਟਿੰਗ। ਆਹ ਦੇਖੋ, ਆਪਣੀ ਮਦਾਨੀ ਆ ਜਿਹੜੀ ਉਹ ਐਨ ਸੈੱਟ ਹੋ ਚੁੱਕੀ ਆ। ਤੇ ਤੁਸੀਂ ਇੰਨੀ ਗਾੜ੍ਹੀ ਰੱਖਣੀ ਆ ਜੀ ਇਹ ਪਹਿਲਾਂ, ਠੀਕ ਹੈ ਜੀ। ਜੇ ਕਈ ਵਾਰ ਪਹਿਲਾਂ ਆਪਾਂ ਪਤਲੀ ਕਰ ਲੈਂਦੇ ਆ ਨਾ, ਫਿਰ ਮਦਾਨੀ ਆ ਜਿਹੜੀ ਉਹ ਸੈੱਟ ਨਹੀਂ ਆਉਂਦੀ। ਤੇ ਹੁਣ ਆਪਾਂ ਨੇ 1 ਚਮਚ ਪਾਉਣਾ ਇਹਦੇ ਵਿੱਚ ਦਹੀਂ। ਆ ਲਓ ਜੀ, 1 ਚਮਚ ਆਪਾਂ ਨੇ ਦਹੀਂ ਦਾ ਪਾ ਕੇ ਇਹਨੂੰ ਕਰ ਦੇਣਾ ਮਿਕਸ। ਦਹੀਂ ਪਾਉਣ ਨਾਲ jalebi ਆ ਜਿਹੜੀ ਬਹੁਤ ਕਰਾਰੀ ਬਣਦੀ ਆ, ਠੀਕ ਹੈ ਜੀ। ਤੇ ਇੱਕ ਨਾਲੇ jalebi 'ਚ ਸਵਾਦ ਆ ਜਿਹੜਾ ਬਹੁਤ ਵਧੀਆ ਆਉਂਦਾ ਏ। ਤੇ ਲਓ ਜੀ, ਤੇ ਜੇ ਤੁਹਾਡੇ ਕੋਲ ਦਹੀਂ ਨਾ ਹੋਇਆ ਤਾਂ ਤੁਸੀਂ ਥੋੜ੍ਹੀ ਬਹੁਤੀ ਲੱਸੀ ਵੀ ਪਾ ਸਕਦੇ ਹੋ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ। ਆ ਲਓ ਜੀ, ਥੋੜ੍ਹਾ ਜਿਹਾ ਆਪਾਂ ਨੇ ਫੂਡ ਕਲਰ ਪਾਉਣਾ ਏ। ਤੇ ਇਹ ਆਪਸ਼ਨਲ ਹੈ, ਜੇ ਤੁਸੀਂ ਇਹਨੂੰ ਸਕਿੱਪ ਕਰਨਾ ਹੋਇਆ, ਠੀਕ ਹੈ ਜੀ, ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਲਓ ਜੀ, ਮੈਂ ਥੋੜ੍ਹਾ ਜਿਹਾ ਫੂਡ ਕਲਰ ਪਾ ਲਿਆ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਬੇਕਿੰਗ ਸੋਡਾ ਇਹਦੇ ਵਿੱਚ। ਤੇ ਪਹਿਲਾਂ ਜਿਹੜਾ ਬੇਕਿੰਗ ਸੋਡਾ ਤੁਸੀਂ ਘੱਟ ਪਾਉਣਾ ਏ, ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜੇ ਬੇਕਿੰਗ ਸੋਡਾ ਜ਼ਿਆਦਾ ਹੋ ਗਿਆ ਨਾ ਤੇ ਜਲੇਬੀਆਂ ਤੁਹਾਡੇ ਕੋਲ ਸਹੀ ਨਹੀਂ ਬਣਨੀਆਂ, ਠੀਕ ਹੈ ਜੀ, ਜਾਂ ਜਲੇਬੀਆਂ ਫਟਣ ਲੱਗ ਜੂਗੀਆਂ। ਤੁਸੀਂ ਪਹਿਲਾਂ ਬੇਕਿੰਗ ਸੋਡਾ ਘੱਟ ਪਾਉਣਾ ਏ ਤੇ ਇਹਨੂੰ ਮਿਕਸ ਕਰਕੇ ਪਹਿਲਾਂ ਇੱਕ ਪੀਸ jalebi ਦਾ ਬਣਾ ਕੇ ਦੇਖ ਲਿਓ। ਜੇ ਤੁਹਾਨੂੰ ਲੱਗਿਆ ਵੀ ਜਲੇਬੀਆਂ ਸਹੀ ਢੰਗ ਨਾਲ ਫੁੱਲ ਰਹੀਆਂ ਏ ਤਾਂ ਤੁਸੀਂ ਜਲੇਬੀਆਂ ਬਣਾ ਲਿਓ। ਜੇ ਤੁਹਾਨੂੰ ਲੱਗਿਆ ਵੀ ਜਲੇਬੀਆਂ ਨਹੀਂ ਫੁੱਲ ਰਹੀਆਂ ਤਾਂ ਤੁਸੀਂ ਬੇਕਿੰਗ ਸੋਡੇ ਦਾ ਹੋਰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਪਰ ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਨਹੀਂ ਫਿਰ ਕੰਮ ਗੜਬੜ ਹੋ ਜਾਊਗਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਤੇ ਹਲਕਾ ਜਿਹਾ ਆਪਾਂ ਇਹਦੇ ਉੱਪਰ ਪਾਣੀ ਪਾਵਾਂਗੇ, ਠੀਕ ਹੈ ਜੀ, ਤਾਂ ਜੋ ਕਲਰ ਤੇ ਸੋਡਾ ਜਿਹੜਾ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਜ਼ਿਆਦਾ ਪਾਣੀ ਨਹੀਂ ਪਾਉਣਾ, ਠੀਕ ਹੈ ਜੀ, ਹਲਕਾ ਜਿਹਾ ਬਸ। ਆ ਲਓ ਜੀ, ਤੇ ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ ਚੰਗੀ ਤਰ੍ਹਾਂ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਮੈਦਾ ਹਿਲਾਉਣਾ ਹੈ, ਠੀਕ ਹੈ ਜੀ, ਮਿਕਸ ਕਰਨਾ ਹੈ, ਇਹਨੂੰ ਇੱਕ ਸਾਈਡ ਨੂੰ ਇਹ ਹਿਲਾਉਣਾ ਹੈ ਇਸ ਤਰੀਕੇ ਨਾਲ, ਮਤਲਬ ਦੋ ਪਾਸੇ ਨੂੰ ਨਹੀਂ ਹਿਲਾਉਣਾ, ਫਿਰ ਇਹਦੇ ਵਿੱਚ ਗੁੱਛਾ ਬਣ ਜਾਂਦਾ ਹੈ, ਠੀਕ ਹੈ ਜੀ, ਯਾਨੀ ਜਾਲੀ ਬਣ ਜਾਂਦੀ ਹੈ ਜਿਹੜੀ ਕਿ ਜਲੇਬੀਆਂ ਬਣਾਉਣ 'ਚ ਦਿੱਕਤ ਕਰਦੀ ਆ। ਤੇ ਤੁਸੀਂ ਇਹਨੂੰ ਇੱਕ ਪਾਸੇ ਨੂੰ ਹੀ ਘੁਮਾਉਣਾ ਹੈ, ਜਾਂ ਤਾਂ ਸੱਜੇ ਪਾਸੇ ਨੂੰ ਹੀ ਘੁਮਾ ਲਿਓ ਜਾਂ ਫਿਰ ਖੱਬੇ ਪਾਸੇ ਨੂੰ ਘੁਮਾ ਲਿਓ, ਠੀਕ ਹੈ ਜੀ। ਇਹਨੂੰ ਤੁਸੀਂ ਬਸ ਇੱਕ ਪਾਸੇ ਨੂੰ ਇਹਦੀ ਜਿਹੜੀ ਹੱਥ, ਚਾਹੇ ਤੁਸੀਂ ਹੱਥ ਨਾਲ ਘੁਮਾਇਓ ਜਾਂ ਤੁਹਾਡੇ ਕੋਲ ਕੋਈ ਕਰਛੀ ਹੋਈ, ਠੀਕ ਹੈ ਜੀ, ਤੇ ਐਦਾਂ ਹੀ ਇਹਨੂੰ ਇੱਕ ਸਾਈਡ ਨੂੰ ਹੀ ਘੁਮਾਉਣਾ ਏ। ਤੇ ਗਾੜ੍ਹੀ ਹੈ ਜਿਹੜੀ ਮਦਾਨੀ ਆ ਇੰਨੀ ਹੋਣੀ ਚਾਹੀਦੀ ਆ, ਆਹ ਤੁਸੀਂ ਦੇਖ ਸਕਦੇ ਹੋ। ਜ਼ਿਆਦਾ ਪਤਲੀ ਇਹਨੂੰ ਕਰਿਓ ਨਾ, ਫਿਰ ਜਲੇਬੀਆਂ ਤੁਹਾਡੇ ਕੋਲ ਬਣਨੀਆਂ ਨਹੀਂ ਹੈਗੀਆਂ। ਤੇ ਲਓ ਜੀ, ਹੁਣ ਰੱਖਦੇ ਆਪਾਂ ਜਲੇਬੀਆਂ ਵਾਲੀ ਕੜਾਹੀ। ਤੇ ਕੜਾਹੀ ਦੀ ਜਗ੍ਹਾ ਤੇ ਤੁਸੀਂ ਨਾ, ਜੇ ਤਾਂ ਤੁਹਾਡੇ ਕੋਲ ਕੋਈ ਜਲੇਬੀਆਂ ਬਣਾਉਣ ਵਾਲੀ ਕੜਾਹੀ ਹੋਈ ਜਾਂ ਪੂੜਿਆਂ ਵਾਲੀ ਕੜਾਹੀ ਹੋਈ, ਜਾਂ ਤਾਂ ਤੁਸੀਂ ਉਹ ਵਰਤ ਲਿਓ, ਜਾਂ ਫਿਰ ਆਪਣੇ ਕੋਲ ਕੋਈ ਘਰੇ ਥਾਲੀ ਹੁੰਦੀ ਆ, ਠੀਕ ਹੈ ਜੀ, ਚਾਹੇ ਪਿੱਤਲ ਦੀ ਹੋਵੇ, ਜਿਹੜੀ ਮਰਜ਼ੀ ਹੋਵੇ, ਤੁਸੀਂ ਉਹਦੇ ਥੱਲੇ ਨਾ ਥੋੜ੍ਹੀ ਜਿਹੀ ਮਿੱਟੀ ਲਾ ਲੈਣੀ ਆ, ਠੀਕ ਹੈ ਜੀ। ਇੱਦਾਂ ਕਰਨ ਨਾਲ ਜਿਹੜੀ ਥਾਲੀ ਆ ਆਪਣੀ ਉਹ ਖਰਾਬ ਨਹੀਂ ਹੋਊਗੀ ਜੀ। ਤੇ ਲਓ ਜੀ, ਮੈਂ ਕਿਉਂਕਿ ਜਲੇਬੀਆਂ ਬਣਾਉਣ ਵਾਸਤੇ ਨਾ ਅਕਸਰ ਆਪਾਂ ਨੂੰ ਫਲੈਟ ਆ ਜਿਹੜੀ ਉਹ ਚਾਹੀਦੀ ਹੁੰਦੀ ਆ ਕੜਾਹੀ, ਤੇ ਆਪਣੇ ਕੋਲ ਜਿਹੜੀਆਂ ਹੈਗੀਆਂ ਬੜੀਆਂ ਕੜਾਹੀਆਂ, ਯਾਨੀ ਤਵੀਆਂ ਕਹਿ ਦਿੰਦੇ ਜਲੇਬੀਆਂ ਵਾਲੀਆਂ, ਠੀਕ ਹੈ ਜੀ, ਤੇ ਲਓ ਜੀ, ਹੁਣ ਆਪਾਂ ਇਹਨੂੰ ਥਾਲੀ ਨੂੰ ਰੱਖਦੇ ਹਾਂ ਇੱਦਾਂ ਗੈਸ ਚੁੱਲ੍ਹੇ 'ਤੇ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਘੀ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਦੇਸੀ ਘੀ ਪਾ ਲਿਆ ਤੇ ਮੈਂ ਥੋੜ੍ਹਾ ਜਿਹਾ ਬਨਸਪਤੀ ਘੀ ਪਾਇਆ ਹੈ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਅੱਧਾ ਘੀ ਤੇ ਅੱਧੇ ਰਿਫਾਇੰਡ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਬਣਾਈ ਆ, ਠੀਕ ਹੈ ਜੀ, ਥੋੜ੍ਹੀ ਜਿਹੀ ਦੇਸੀ ਘੀ ਤੇ ਬਨਸਪਤੀ ਘੀ ਦੀਆਂ। ਤੇ ਕੜਾਹੀ ਦੇ ਵਿੱਚ ਜਿਹੜਾ 1 ਇੰਚ ਤੋਂ ਥੋੜ੍ਹਾ ਜਿਹਾ ਘੱਟ ਹੈ ਜਿਹੜਾ ਉਹ ਘੀ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤੇ ਇਹਨੂੰ ਕਰ ਲੈਂਦੇ ਹਾਂ ਹੁਣ ਆਪਾਂ ਗਰਮ। ਜਦੋਂ ਤੱਕ ਆਪਣਾ ਘੀ ਗਰਮ ਹੁੰਦਾ ਏ, ਆਪਾਂ ਮਦਾਨੀ ਪੈਕ ਕਰ ਲੈਂਦੇ ਹਾਂ ਜੀ। ਵੈਸੇ ਤਾਂ ਸਾਡੇ ਕੋਲ ਵਿਆਹਾਂ ਦੇ ਵਿੱਚ, ਠੀਕ ਹੈ ਜੀ, ਜਲੇਬੀਆਂ ਬਣਾਉਣ ਵਾਸਤੇ ਐਦਾਂ ਦੀਆਂ ਜਿਹੜੀਆਂ ਉਹ ਪੂਣੀਆਂ ਹੁੰਦੀਆਂ ਏ, ਤੇ ਘਰਾਂ ਇਹ ਮਤਲਬ ਹੁੰਦੀ ਨਹੀਂ, ਠੀਕ ਹੈ ਜੀ, ਹਰੇਕ ਘਰ 'ਚ ਨਹੀਂ ਹੁੰਦੀ ਇਹ। ਤੇ ਤੁਸੀਂ ਲਿਫਾਫੇ ਨਾਲ ਘਰਾਂ ਜਲੇਬੀਆਂ ਬਣਾ ਸਕਦੇ ਹੋ। ਤੇ ਤੁਸੀਂ ਕਿਆ ਕਰਨਾ, ਠੀਕ ਹੈ ਜੀ, ਇੱਕ ਲਿਫਾਫੇ ਦੇ ਵਿੱਚ ਥੋੜ੍ਹਾ ਜਲੇਬੀਆਂ ਵਾਲਾ ਬੈਟਰ ਹੈ ਜਿਹੜਾ ਉਹ ਪਾ ਲੈਣਾ ਏ ਇਸ ਤਰੀਕੇ ਨਾਲ। ਆ ਲਓ ਜੀ, ਇੱਕ ਖੂੰਜੇ 'ਚ ਪਾਉਣਾ ਤੁਸੀਂ ਇਹ, ਯਾਨੀ ਪੂਰਾ ਲਿਫਾਫਾ ਨਹੀਂ ਲਵੇੜਨਾ। ਇਸ ਤਰੀਕੇ ਨਾਲ ਜਿਹੜਾ ਤੁਸੀਂ ਜਲੇਬੀਆਂ ਵਾਲਾ ਬੈਟਰ ਹੈ ਜਿਹੜਾ ਉਹ ਪਾ ਲੈਣਾ ਏ, ਤੇ ਪਾਉਣਾ ਇੱਕ ਸਾਈਡ ਤੋਂ ਆ, ਠੀਕ ਹੈ ਜੀ, ਯਾਨੀ ਇੱਕ ਜਿਹੜਾ ਥੱਲੇ ਵਾਲਾ ਖੂੰਜਾ ਇਹਦਾ ਉਹ ਥੱਲੇ ਆਉਣਾ ਚਾਹੀਦਾ ਏ। ਤੇ ਜਦੋਂ ਆਪਾਂ ਨੇ ਮਦਾਨੀ ਜਲੇਬੀਆਂ ਵਾਲਾ ਬੈਟਰ ਇਹਦੇ ਵਿੱਚ ਪਾ ਲਿਆ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਫੜ ਲੈਣਾ ਏ, ਠੀਕ ਹੈ ਜੀ, ਚੰਗੀ ਤਰ੍ਹਾਂ। ਆਹ ਦੇਖੋ, ਐਦਾਂ ਫੜਨਾ ਆਪਾਂ ਨੇ ਇਹ ਹੱਥ 'ਚ। ਤੇ ਆਹ ਜਿਹੜਾ ਖੂੰਜਾ ਏ ਆਪਾਂ ਨੇ ਕਿਸੇ ਕੈਂਚੀ ਨਾਲ ਇਹਨੂੰ ਕੱਟ ਕਰ ਦੂੰਗੇ, ਠੀਕ ਹੈ ਜੀ। ਯਾਨੀ ਹਲਕਾ ਜਿਹਾ ਆਪਾਂ ਨੇ ਇੱਥੇ ਸੁਰਾਖ ਕਰ ਲੈਣਾ ਏ। ਤੇ ਸੁਰਾਖ ਹੈ ਜਿਹੜਾ ਜ਼ਿਆਦਾ ਬੜਾ ਨਹੀਂ ਕਰਨਾ, ਤੇ ਜੇ ਜ਼ਿਆਦਾ ਬੜਾ ਸੁਰਾਖ ਕਰੋਗੇ ਫਿਰ ਜਲੇਬੀਆਂ ਜਿਹੜੀਆਂ ਜ਼ਿਆਦਾ ਮੋਟੀਆਂ ਬਣੂਗੀਆਂ। ਤੇ ਲਓ ਜੀ, ਕੈਂਚੀ ਨਾਲ ਮੈਂ ਇਹਨੂੰ ਹੁਣ ਕੱਟ ਲੈਂਦਾ। ਤੇ ਲਓ ਜੀ, ਆਪਾਂ ਇਹਨੂੰ ਕੱਟ ਲੂੰਗੇ ਕੈਂਚੀ ਨਾਲ, ਠੀਕ ਹੈ ਜੀ। ਇਸ ਤਰੀਕੇ ਦਾ ਆਪਾਂ ਨੇ ਥੋੜ੍ਹਾ ਜਿਹਾ ਬਰੀਕ ਜਿਹਾ ਜਿਹੜਾ ਸੁਰਾਖ ਹੈ ਉਹ ਕੱਟ ਲੈਣਾ ਏ। ਤੇ ਇੱਧਰ ਜਿਹੜਾ ਘੀ ਹੈ ਆਪਣਾ ਉਹ ਮੀਡੀਅਮ ਗਰਮ ਹੋਣਾ ਚਾਹੀਦਾ ਏ। ਪਹਿਲਾਂ ਆਪਾਂ ਹਲਕੀ ਜਿਹੀ ਬੂੰਦ ਹੈ ਜਿਹੜੀ ਇੱਦਾਂ ਛੱਡ ਕੇ ਦੇਖੂਗੇ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਘੀ ਹੈ ਜਿਹੜਾ ਉਹ ਗਰਮ ਹੋਣਾ ਚਾਹੀਦਾ ਏ, ਯਾਨੀ ਜ਼ਿਆਦਾ ਓਵਰ ਗਰਮ ਨਹੀਂ ਹੋਣਾ ਚਾਹੀਦਾ। ਤੇ ਫਿਰ ਤੁਸੀਂ ਨਾ ਇਸ ਤਰੀਕੇ ਨਾਲ, ਠੀਕ ਹੈ ਜੀ, ਇੱਕ ਇੱਕ ਕਰਕੇ ਇੱਦਾਂ ਘੁਮਾ ਘੁਮਾ ਕੇ ਨਾ ਇੱਕ ਇੱਕ ਪੀਸ ਆ ਜਿਹੜਾ ਤੁਸੀਂ ਬਣਾ ਲਿਓ। ਆਹ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ, ਕਿਉਂਕਿ ਦੂਜੇ ਤਰੀਕੇ ਨਾਲ ਤੁਹਾਡੇ ਕੋਲੋਂ ਸ਼ਾਇਦ ਨਾ ਬਣਨ, ਤੇ ਤੁਸੀਂ ਇਸ ਤਰੀਕੇ ਨਾਲ ਇੱਕ ਇੱਕ ਪੀਸ ਕਰਕੇ ਜਿਹੜੀ ਉਹ jalebi ਦਾ ਤਿਆਰ ਕਰ ਸਕਦੇ ਹੋ। ਤੇ ਸੇਕ ਰੱਖਿਓ ਮੀਡੀਅਮ, ਤੇ ਥੋੜ੍ਹੀ ਦੇਰ ਬਾਅਦ ਤੁਸੀਂ ਮਾਰਿਓ ਇਹਨੂੰ ਪਲਟੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਐਦਾਂ ਜਿਹੜੀਆਂ ਤੁਸੀਂ ਜਲੇਬੀਆਂ ਘਰੇ ਬਣਾ ਸਕਦੇ ਹੋ। ਤੇ ਮੈਂ ਤੁਹਾਨੂੰ ਦੂਜੇ ਤਰੀਕੇ ਨਾਲ ਬਣਾ ਕੇ ਵੀ ਦਿਖਾਊਂਗਾ ਪੂਣੀ ਨਾਲ। ਤੇ ਇਹ ਆ ਘਰੇਲੂ ਜਲੇਬੀਆਂ, ਠੀਕ ਹੈ ਜੀ, ਕਿਉਂਕਿ ਤੁਹਾਡੇ ਕੋਲ ਲਿਫਾਫੇ ਦੇ ਵਿੱਚ ਐਦਾਂ ਦੀਆਂ ਬਣੂਗੀਆਂ, ਪਰ ਖਾਣ ਦੇ ਵਿੱਚ ਪੂਰੀਆਂ ਟੇਸਟੀ ਹੋਣਗੀਆਂ ਇਹ, ਖਾਣ ਦੇ ਵਿੱਚ ਕੋਈ ਕਮੀ ਨਹੀਂ। ਤੇ ਬਸ ਥੋੜ੍ਹੀ ਜਿਹੀ ਬਣਾਉਣ ਦੇ ਵਿੱਚ ਦਿੱਕਤ ਆਊਗੀ, ਕਿਉਂਕਿ ਤੁਹਾਡੇ ਕੋਲ ਸੇਮ ਡਿਜ਼ਾਈਨ ਜਿਹੜਾ ਉਹ ਸ਼ਾਇਦ ਇਹ ਬਣੇ, ਤੇ ਜੇ ਤੁਹਾਡਾ ਮਾੜਾ ਮੋਟਾ ਹੱਥ ਖੁੱਲ੍ਹ ਗਿਆ ਤਾਂ ਤੁਸੀਂ ਬਣਾ ਵੀ ਸਕਦੇ ਹੋ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਪਕਾ ਲੈਂਦੇ ਹਾਂ ਨਾ, ਚੰਗੀ ਤਰ੍ਹਾਂ ਰਾੜ ਲੂੰਗੇ।
ਤੇ ਲਓ ਜੀ, ਜਦੋਂ ਜਲੇਬੀਆਂ ਆਪਣੀਆਂ ਰੜ ਗਈਆਂ, ਫਿਰ ਆਪਾਂ ਨੇ ਇਹ ਦੋ ਦੋ ਚੱਕਣੀਆਂ ਏ ਇਸ ਤਰੀਕੇ ਨਾਲ, ਠੀਕ ਆ ਜੀ। ਤੇ ਆਪਾਂ ਨੇ ਇਹ ਲੈ ਕੇ ਜਾਣੀਆਂ ਚਾਸਣੀ ਦੇ ਵਿੱਚ, ਤੇ ਚਾਸਣੀ ਦੇ ਵਿੱਚ ਆਪਾਂ ਨੇ ਇਹ ਛੱਡ ਕੇ ਨਾਲ ਲੱਗਦੀ ਉਹ ਦੱਬਣੀਆਂ, ਠੀਕ ਆ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਐਦਾਂ ਇਸ ਤਰੀਕੇ ਨਾਲ ਤੁਸੀਂ ਇਹ ਚਾਸਣੀ ਦੇ ਵਿੱਚ ਛੱਡੀ ਜਾਣੀਆਂ ਤੇ ਦੱਬੀ ਜਾਣੀਆਂ। ਤੇ ਉਸ ਤੋਂ ਬਾਅਦ ਆਪਾਂ ਨੇ ਇੱਦਾਂ ਦੀ ਕੋਈ ਝਾੜਨੀ ਲੈਣੀ ਆ, ਆਪਾਂ ਇਹਨਾਂ ਨੂੰ ਉਸ ਉੱਪਰ ਕੱਢੂਗੇ ਇਸ ਤਰੀਕੇ ਨਾਲ, ਤਾਂ ਜੋ ਜਿਹੜੀ ਐਕਸਟਰਾ ਚਾਸਣੀ ਆ ਉਹ ਨਿਕਲ ਜਾਵੇ। ਤੇ ਆਪਾਂ ਨੇ 2-3 ਮਿੰਟ ਇਹਨੂੰ ਇੱਦਾਂ ਹੀ ਫੜ ਕੇ ਰੱਖਣਾ, ਠੀਕ ਹੈ ਜੀ, ਤਾਂ ਜੋ ਜਿਹੜੀ ਐਕਸਟਰਾ ਚਾਸਣੀ ਆ ਉਹ ਬਾਹਰ ਨਿਕਲ ਜੂਗੀ। ਆਹ ਦੇਖੋ ਜੀ, ਕਿੰਨੀਆਂ ਵਧੀਆ ਆਪਣੀਆਂ ਕੁਰਕਰੀਆਂ ਕੁਰਕਰੀਆਂ ਜਲੇਬੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਲੈਂਦੇ ਹਾਂ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਤੁਸੀਂ ਜਲੇਬੀਆਂ ਚਾਸਣੀ ਦੇ ਵਿੱਚ ਡੁਬੋਣੀਆਂ, ਉਸ ਟਾਈਮ 'ਤੇ ਚਾਸਣੀ ਆ ਜਿਹੜੀ ਨਾ ਹੀ ਜ਼ਿਆਦਾ ਗਰਮ ਚਾਹੀਦੀ ਆ ਅਤੇ ਨਾ ਹੀ ਠੰਡੀ, ਕਿਉਂਕਿ ਮੀਡੀਅਮ ਜਿਹੀ ਚਾਸਣੀ ਆਪਣੀ ਗਰਮ ਚਾਹੀਦੀ ਆ। ਜੇ ਆਪਣੀ ਜ਼ਿਆਦਾ ਚਾਸਣੀ ਗਰਮ ਹੋਈ ਨਾ ਤਾਂ ਜਲੇਬੀਆਂ ਨਰਮ ਹੋ ਜੂਗੀਆਂ, ਅਤੇ ਜ਼ਿਆਦਾ ਚਾਸਣੀ ਠੰਡੀ ਹੋਈ ਤਾਂ ਜਲੇਬੀਆਂ ਦੇ ਵਿੱਚ ਚਾਸਣੀ ਫਿਰ ਭਰਨੀ ਨਹੀਂ ਹੈਗੀ। ਇਸ ਕਰਕੇ ਮੀਡੀਅਮ ਜਿਹੀ ਜਿਹੜੀ ਚਾਸਣੀ ਉਹ ਗਰਮ ਕਰਨੀ ਆ, ਉਸ ਦੇ ਵਿੱਚ ਆਪਣੀਆਂ ਜਲੇਬੀਆਂ ਜਿਹੜੀਆਂ ਹੈ ਨਾ ਪਰਫੈਕਟ ਆ ਜਿਹੜੀਆਂ, ਮਿੱਠਾ ਭਰ ਜੂਗਾ ਜਲੇਬੀਆਂ ਦੇ ਵਿੱਚ। ਅਤੇ ਲਓ ਜੀ, ਇਹਨਾਂ ਨੂੰ ਕੱਢ ਲੈਂਦੇ ਹੁਣ ਆਪਾਂ ਪਲੇਟ ਦੇ ਵਿੱਚ। ਅਤੇ ਲਓ ਜੀ, ਹੁਣ ਆਪਾਂ ਜਲੇਬੀਆਂ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਆਹ ਦੇਖੋ ਜੀ, ਕਿੰਨੀਆਂ ਵਧੀਆ ਆਪਣੀਆਂ ਜਲੇਬੀਆਂ ਬਣ ਗਈਆਂ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਦੂਜੇ ਤਰੀਕੇ ਨਾਲ ਬਣਾ ਕੇ। ਅਤੇ ਹੁਣ ਆਪਾਂ ਨੇ ਇੱਦਾਂ ਦਾ ਕੋਈ ਡੱਬਾ ਲੈਣਾ, ਠੀਕ ਆ ਜੀ, ਡੋਂਗਾ, ਅਤੇ ਉਹਦੇ ਵਿੱਚ ਆਪਾਂ ਰੱਖੂਗੇ ਆਪਣੀ, ਠੀਕ ਆ ਜੀ, ਪੌਣੀ, ਜਲੇਬੀਆਂ ਵਾਲਾ ਕੱਪੜਾ ਵੀ ਕਹਿ ਦਿੰਦੇ ਆ। ਅਤੇ ਲਓ ਜੀ, ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਆਪਣੀ ਮਦਾਨੀ। ਅਤੇ ਲਓ ਜੀ, ਆਹ ਲਓ, ਇਹਦੇ ਵਿੱਚ ਆਪਾਂ ਆਪਣੀ ਜਿਹੜੀ ਮਦਾਨੀ ਹੈ ਜਲੇਬੀਆਂ ਵਾਲੀ ਉਹ ਐਡ ਕਰ ਲੂੰਗੇ। ਅਤੇ ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਫੜਨੀ ਆ ਜੀ, ਠੀਕ ਹੈ ਜੀ, ਚਾਰੇ ਕੋਣਿਆਂ ਪਰ ਤੇ ਇੱਦਾਂ ਆਪਾਂ ਨੇ ਇਹ ਫੜ ਲੈਣੀ ਆ ਇਸ ਤਰੀਕੇ ਨਾਲ। ਅਤੇ ਉਸ ਤੋਂ ਬਾਅਦ ਮਦਾਨੀ ਵਾਲਾ ਬੋਲ ਹੈ ਜਿਹੜਾ ਆਪਾਂ ਨੇ ਇਹਦੇ ਥੱਲੇ ਕਰ ਲੈਣਾ ਹੈ, ਅਤੇ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਫੜਨਾ, ਠੀਕ ਹੈ ਜੀ। ਇੱਦਾਂ ਅਸੀਂ ਇਹਨੂੰ ਫੜਦੇ ਹਾਂ ਅਤੇ ਇੱਦਾਂ ਘੁਮਾਉਂਗੇ। ਆਹ ਲਓ ਜੀ, ਅਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਫਿਰ ਜਲੇਬੀਆਂ। ਆਹ ਲਓ ਜੀ, ਠੀਕ ਹੈ ਜੀ, ਐਨ ਪੂਰੀਆਂ ਹਲਵਾਈ ਸਟਾਈਲ। ਅਤੇ ਲਓ ਜੀ, ਪੂਰੀਆਂ ਵਧੀਆ ਜਿਹੜੀਆਂ ਆਪਣੀਆਂ ਜਲੇਬੀਆਂ ਬਣ ਕੇ ਤਿਆਰ ਹੋਈਆਂ ਏ। ਅਤੇ ਹੁਣ ਮਾਰਦੇ ਆਪਾਂ ਇਹਨਾਂ ਨੂੰ ਪਲਟੀ। ਅਤੇ ਆਹ ਜਿਹੜੇ ਉੱਪਰ ਦਾਣੇ ਆ ਰਹੇ ਆ, ਠੀਕ ਹੈ, ਜਲੇਬੀਆਂ ਦੇ, ਇਹ ਆਉਣੇ ਜ਼ਰੂਰੀ ਹੈ, ਕਿਉਂਕਿ ਇੱਥੇ ਪਤਾ ਲੱਗ ਜਾਂਦਾ ਹੈ ਕਿਉਂਕਿ jalebi ਹੈ ਜਿਹੜੀ ਉਹ ਪਰਫੈਕਟ ਬਣੀ ਹੈ, ਠੀਕ ਹੈ ਜੀ। Jalebi ਫੁੱਲ ਵੀ ਐਨ ਵਧੀਆ ਰਹੀ ਹੈ ਤੇ jalebi ਖਾਣ 'ਚ ਵੀ ਐਨ ਪੂਰੀ ਟੇਸਟੀ ਹੋਊਗੀ। ਤੇ ਮੈਂ ਤੁਹਾਨੂੰ ਇੱਕ ਪੀਸ ਦਿਖਾ ਵੀ ਦਿੰਦਾ। ਆਹ ਦੇਖੋ, ਠੀਕ ਹੈ ਜੀ, ਕਿੰਨੀ ਵਧੀਆ ਆਪਣੀ jalebi ਜਿਹੜੀ ਉਹ ਬਣ ਕੇ ਤਿਆਰ ਹੋਈ ਆ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਰਾੜ ਲੈਂਦੇ ਆ ਚੰਗੀ ਤਰ੍ਹਾਂ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲੈਂਦੇ ਆ ਰਾੜ ਤੇ ਉਸ ਤੋਂ ਬਾਅਦ ਉਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਖੰਡ 'ਚ ਡੁਬੋ ਲਾਂਗੇ। ਤੇ ਲਓ ਜੀ, ਜਲੇਬੀਆਂ ਬਣ ਕੇ ਆਪਣੀਆਂ ਰੈਡੀ ਆ ਜੀ। ਆ ਦੇਖੋ ਕਿੰਨੀਆਂ ਵਧੀਆ ਜਲੇਬੀਆਂ ਬਣੀਆਂ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਘਰੇ ਜਲੇਬੀਆਂ। ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਨੇ ਦੱਸਤੀਆਂ, ਠੀਕ ਹੈ ਜੀ। ਆ ਦੇਖੋ, ਇਹ ਮੈਂ ਬਣਾਈਆਂ ਜਿੱਦਾਂ ਕਿ ਨਾਰਮਲ ਸਿੰਪਲ, ਤੁਸੀਂ ਇਸ ਤਰੀਕੇ ਨਾਲ ਤਾਂ ਬਿਲਕੁਲ ਬਣਾ ਸਕਦੇ ਹੋ, ਠੀਕ ਹੈ ਜੀ। ਖਾਣ 'ਚ ਵਧੀਆ ਹੋਊਗੀਆਂ, ਡਿਜ਼ਾਈਨ 'ਚ ਥੋਤੇ ਮਾੜਾ ਮੋਟਾ ਫਰਕ ਪੈ ਸਕਦਾ ਹੈ। ਤੇ ਲਓ ਜੀ, ਫਿਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅੱਜ ਫਿਰ ਤੁਹਾਨੂੰ ਆਪਾਂ ਨੇ ਸਿਖਾਈਆਂ ਜਲੇਬੀਆਂ ਬਣਾਉਣੀਆਂ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।